ਪੂਰਾ ਭਾਰਤ ਅੱਜ ਛਿਹੱਤਰਵਾਂ ਗਣਤੰਤਰਤਾ ਦਿਵਸ ਮਨਾ ਰਿਹਾ ਹੈ, ਝੰਡੇ ਲਹਿਰਾਏ ਜਾ ਰਹੇ ਨੇ, ਪਰ ਦੂਜੇ ਪਾਸੇ ਜੇ ਕਿਸਾਨਾਂ ਦੀ ਗੱਲ ਕੀਤੀ ਜਾਵੇ, ਕਿਸਾਨ ਅੱਜ ਫੇਰ ਸੜਕਾਂ ਦੇ ਉੱਤੇ ਆਪਣੇ ਟਰੈਕਟਰ, ਕਹਿ ਸਕਦੇ ਹਾਂ ਕਿ ਕਿਸਾਨ ਦੇ ਜਿਹੜੇ ਪੁੱਤ ਕਹੇ ਜਾਂਦੇ ਨੇ ਟਰੈਕਟਰ, ਜੋ ਖੇਤੀਬਾੜੀ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਨੇ, ਉਹਨਾਂ ਨੂੰ ਅੱਜ ਫੇਰ ਸੜਕਾਂ ਤੇ ਲਿਆਂਦਾ ਗਿਆ। ਕਿਉਂ ਲਿਆਂਦਾ ਗਿਆ, ਅਸੀਂ ਕਿਸਾਨਾਂ ਦੇ ਨਾਲ ਕਰ- ਗੱਲ ਕਰਦੇ ਹਾਂ। ਸਾਡੇ ਨਾਲ ਜਗਤਾਰ ਸਿੰਘ ਜਨਰਲ ਸਕੱਤਰ ਜੋ ਪੰਜਾਬ ਦੇ ਨੇ, ਉਹ ਖੜੇ ਆ। ਜਗਤਾਰ, ਜੇ ਗੱਲ ਕੀਤੀ ਜਾਵੇ, ਟਰੈਕਟਰ ਅੱਜ ਫੇਰ ਸੜਕਾਂ ਦੇ ਉੱਤੇ ਆਏ ਨੇ, ਪੂਰਾ ਭਾਰਤ ਹੈ ਜਿਹੜਾ ਝੰਡੇ ਲਹਿਰਾ ਰਿਹਾ, ਗਣਤੰਤਰਤਾ ਦਿਵਸ ਮਨਾ ਰਿਹਾ ਛਿਹੱਤਰਵਾਂ।
ਦੇਖੋ, ਪੂਰੇ ਦੇਸ਼ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਲੋਕ ਬਹੁਤ ਵੱਡੀ ਗਿਣਤੀ 'ਚ ਨੇ। ਪੂਰੇ ਕਿਸਾਨ ਜਿਹੜੀਆਂ ਧਿਰਾਂ ਲੜ ਰਹੀਆਂ ਨੇ, ਉਹਨਾਂ ਦੇ ਸੱਦੇ ਦੇ ਉੱਤੇ ਲੋਕ ਆਏ ਨੇ। ਉਹਨਾਂ ਦੇ ਜਣੀ ਸੈਲੋ ਦੇ ਗੋਦਾਮਾਂ ਅੱਗੇ ਵੀ ਲੋਕਾਂ ਨੇ ਖੜਾਇਆ ਤੇ ਪਰੇਡ। ਦੂਜੇ ਪਾਸੇ ਇੱਥੋਂ ਦੀ ਹਕੂਮਤ ਆ ਜਿਹੜੀ ਜਣੀ ਉਹ ਗਣਤੰਤਰ ਦਿਵਸ ਮਨਾ ਰਹੀ ਆ, ਆਜ਼ਾਦੀ ਦੇ ਜਿਹੜੇ ਵੱਡੇ ਵੱਡੇ ਗੀਤ ਗਾਏ ਜਾ ਰਹੇ ਨੇ, ਅੱਜ ਦਿੱਲੀ ਨੂੰ ਨਵੀਂ ਦੁਲਹਨ ਵਾਂਗੂ ਸਜਾਇਆ ਜਾ ਰਿਹਾ। ਦੂਜੇ ਪਾਸੇ ਲੋਕ ਖੁਦਕੁਸ਼ੀਆਂ ਕਰ ਰਹੇ ਨੇ, ਲੋਕ ਸੜਕਾਂ ਤੇ ਜਣੀ ਧੱਕੇ ਖਾਣ ਦੇ ਲਈ ਮਜਬੂਰ ਕੀਤੇ ਜਾ ਰਹੇ ਨੇ। ਇਸ ਕਰਕੇ ਉਲਟਾ ਜਣੀ ਸਾਡੇ ਤੇ ਜਿਹੜੇ ਆ ਨਵੇਂ ਕਾਨੂੰਨ ਮੜੇ ਜਾ ਰਹੇ ਨੇ, ਜਿੱਥੇ ਇੱਕ ਪਾਸੇ ਲੋਕ ਲੜ ਰਹੇ ਨੇ, ਪੰਜਾਬ ਦੇ ਕਿਸਾਨ ਲੜੇ ਨੇ, ਜਣੀ ਖਨੌਰੀ ਦੇ ਬਾਰਡਰ ਦੇ ਉੱਤੇ ਡੱਲੇਵਾਲ ਸਾਹਿਬ ਲੰਮੇ ਸਮੇਂ ਤੋਂ ਜਿਹੜਾ ਮਰਨ ਵਰਤ ਤੇ ਬੈਠੇ ਹੈਗੇ ਨੇ, ਕੋਈ ਪਰਵਾਹ ਨਹੀਂ ਸਰਕਾਰ ਨੂੰ ਇਸ ਗੱਲ ਦੀ ਵੀ ਤੁਸੀਂ ਮਰ ਜਾਓ, ਰੋਜ਼ ਮਰੀ ਚੱਲੋ। ਉਧਰੋਂ ਜਣੀ ਸ਼ੰਭੂ ਦੇ ਬਾਰਡਰ ਦੇ ਉੱਤੇ ਕਹਿ ਰਹੇ ਨੇ ਲੋਕ ਅਸੀਂ ਸ਼ਾਂਤਮਈ ਤਰੀਕੇ ਨਾਲ ਜਾਣਾ, ਸਾਨੂੰ ਤੁਰ ਕੇ ਤਾਂ ਜਾਣ ਦੇ ਦਿਓ, ਤੁਰ ਕੇ ਨਹੀਂ ਜਾਣ ਦਿੱਤਾ ਜਾ ਰਿਹਾ। ਇਸ ਕਰਕੇ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਕਿਹਾ ਹੈਗਾ ਵੀ ਭਰਾਵੋ, ਸਰਕਾਰ ਆਪਣੇ 'ਚ ਫੁੱਟ ਪਾਉਣਾ ਚਾਹੁੰਦੀ ਆ। ਆਪਾਂ ਜਦੋਂ ਦਿੱਲੀ ਦਾ ਵੱਡਾ ਮੋਰਚਾ ਜਿੱਤਿਆ, ਉਸ ਮੋਰਚੇ ਤੋਂ ਸਰਕਾਰ ਨੂੰ ਅੱਚ ਵੀ ਲੱਗੀ ਵੀ ਦੇਸ਼ ਦੇ ਲੋਕ ਇਕੱਠੇ ਹੋ ਰਹੇ ਨੇ, ਉਹ ਫੁੱਟ ਪਾਉਣ ਵਾਸਤੇ ਲਗਾਤਾਰ ਲੱਗੇ ਹੋਏ ਨੇ। ਅਸੀਂ ਜਦੋਂ ਉਹਨਾਂ ਭਰਾਵਾਂ ਤੇ ਕੋਈ ਵੀ ਤਸ਼ੱਦਦ ਹੋਇਆ, ਅਸੀਂ ਉਹਦੀ ਨਾਲ ਦੀ ਨਾਲ ਪ੍ਰੋਗਰਾਮ ਕੀਤੇ ਹੈਗੇ ਨੇ। ਅਸੀਂ ਮੋਗੇ ਦੇ ਵਿੱਚ ਵੱਡੀ ਇਤਿਹਾਸਕ ਰੈਲੀ ਕਰਕੇ ਅਸੀਂ ਉੱਥੇ ਕਿਹਾ ਵੀ ਆਪਾਂ ਏਕਤਾ ਮਤਾ ਪਾ ਕੇ ਵੀ ਆਪਾਂ ਇਕੱਠੇ ਹੋ ਕੇ ਲੜੀਏ ਦੇ ਖਿਲਾਫ, ਕੱਲੇ ਕੱਲੇ ਨੂੰ ਸਰਕਾਰ ਨੇ ਬਿਦਣਾ ਨਹੀਂ ਹੈ। ਉਹ ਅਸੀਂ ਏਕਤਾ ਮਤਾ ਪਾਇਆ, ਉਹਨਾਂ ਭਰਾਵਾਂ ਕੋਲੇ ਲੈ ਕੇ ਗਿਆ ਅਸੀਂ ਮਤਾ। ਉਹਦੇ ਬਾਰੇ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਨੇ। ਮੀਟਿੰਗਾਂ ਦਾ ਚੱਲਣ ਕਰਕੇ ਜਣੀ ਸਰਕਾਰ ਇਸ ਗੱਲ ਤੋਂ ਸਰਕਾਰ ਤੇ ਦਾ ਬਣੀ ਹੈਗੀ ਬਹੁਤ ਵੱਡੀ।
ਜਗਤਾਰ, ਜੇ ਮੈਂ ਮੈਂ ਗੱਲ ਵਿੱਚ ਤੁਹਾਡੀ ਰੋਕ ਗਿਆ, ਕਿਉਂਕਿ ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਜਿਹੜੀ ਕੇਂਦਰ ਸਰਕਾਰ ਨੇ ਮੀਟਿੰਗ ਦਿੱਤੀ ਹੈ ਚੌਦਾਂ ਫਰਵਰੀ, ਬੜੀ ਦੂਰ ਹੈ, ਤੇ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੂੰ ਬਾਹਠ ਦਿਨ ਚੁ- ਹੋ ਚੁੱਕੇ ਨੇ ਮਰਨ ਵਰਤ ਤੇ ਬੈਠੇ, ਹਾਲਤ ਬੜੀ ਕਮਜ਼ੋਰ ਹੋਈ ਵੀ ਹੈ, ਸਾਰਿਆਂ ਨੇ ਦੇਖਿਆ, ਟੀਵੀ ਤੇ ਦੇਖਦੇ ਰਹੇ ਹੋ, ਪਰ ਤੁਹਾਡੀਆਂ ਮੀਟਿੰਗਾਂ ਹੋ ਰਹੀਆਂ ਨੇ ਲਗਾਤਾਰ, ਮੀਟਿੰਗ ਤੇ ਮੀਟਿੰਗ ਹੋ ਰਹੀ ਹੈ, ਪਰ ਅਜੇ ਤੱਕ ਏਕਤਾ ਕਿਉਂ ਨਹੀਂ? ਇਹ ਵੀ ਬੜੇ ਸਵਾਲ ਨੇ ਜਿਹੜੇ ਪਬਲਿਕ ਦੇ ਨੇ।
ਦੇਖੋ, ਗੱਲ ਇਹ ਆ, ਜਿਹੜਾ ਅਸੀਂ ਮੋਗੇ ਦੀ ਰੈਲੀ ਚੋਂ ਮਤਾ ਲੈ ਕੇ ਗਿਆ, ਏਕਤਾ ਮਤਾ ਲੈ ਕੇ ਗਿਆ ਹੈਗਾ, ਉਸੂਲਾਂ ਤੇ ਮਤਾ, ਉਸ ਮਤੇ ਤੇ ਅਸੀਂ ਕਿਹਾ ਹੈਗਾ ਵੀ ਅਸੀਂ ਐਮਐਸਪੀ ਤੇ ਲੜ ਰਹੇ ਹਾਂ। ਸਰਕਾਰ ਜਾਣੀ ਐਮਐਸਪੀ ਦੇ ਉਲਟ ਉਹਨਾਂ ਨੇ ਡਰਾਫਟ ਲਿਆਂਦਾ ਵੱਡਾ, ਜਿਹੜਾ ਡਰਾਫਟ ਸਾਡੀਆਂ ਮੰਡੀਆਂ ਖੋਲੂਗਾ, ਸਾਡੀਆਂ ਜ਼ਮੀਨਾਂ ਛੱਡਣੀਆਂ ਨਹੀਂ, ਜਿਹੜੇ ਜਿਹੜੀ ਜਿਹੜੀਆਂ ਨੀਤੀਆਂ ਦੇ ਤਹਿਤ ਸੂਬਿਆਂ ਨੂੰ ਉਹਨਾਂ ਨੇ ਹਦਾਇਤਾਂ ਕਰਤੀਆਂ। ਇਸ ਕਰਕੇ ਆਪਾਂ ਇਸ ਡਰਾਫਟ ਦੇ ਵੀ ਵਿਚਾਰੀਏ, ਉਹ ਮੰਗਾਂ ਦੇ ਨਾਲ ਇਸ ਡਰਾਫਟ ਵਾਲੀ ਮੰਗ ਨੂੰ ਵੀ ਵਿਚਾਰੀਏ ਤੇ ਅਸੂਲਾਂ ਤੇ ਅਸੀਂ ਏਕਤਾ ਕਰੀਏ। ਉਹ ਉਹ ਇਹ ਇਹਨਾਂ ਅਸੂਲਾਂ ਤੇ ਉਹਨਾਂ ਭਰਾਵਾਂ ਨੂੰ ਜਦੋਂ ਅਸੀਂ ਦਿੱਤਾ ਹੈਗਾ ਉਹ ਜਿਹੜਾ ਏਕਤਾ ਮਤਾ, ਉਹ ਕਹਿੰਦੇ ਅਸੀਂ ਇਹਦੇ ਤੇ ਵਿਚਾਰਾਂਗੇ। ਜਿਹੜੀ ਅਠਾਰਾਂ ਤਰੀਕ ਨੂੰ ਵੀ ਮੀਟਿੰਗ ਹੋਈ ਆ, ਅਸੀਂ ਕਿਹਾ ਹੈਗਾ ਵੀ ਤੁਸੀਂ ਇਹ ਤੋਂ ਵਿਚਾਰੋ, ਇਸ ਗੱਲ ਨੂੰ ਆਪਾਂ ਕਿੱਥੇ ਰੱਖਦੇ ਹੈਗੇ ਆ। ਉਹਦੇ ਤੇ ਵੀ ਜਿਹੜਾ ਮਤਾ ਸਾਰਾ ਏਕਤਾ ਮਤਾ ਵੀ ਉਸੂਲਾਂ ਤੇ ਵੀ ਇਹ ਮੋਰਚਾ ਧਰਮ ਧਰਮ
ਜਗਤਾਰ, ਜੇ ਮੈਂ ਫੇਰ ਗੱਲ ਤੁਹਾਡੀ ਵਿੱਚ ਰੋਕ ਗਿਆ, ਜਿਵੇਂ ਆਪਾਂ ਮੰਨ ਲਓ ਵੀ ਇੱਕ ਮਤੇ ਦੇ ਕਰਕੇ ਅਸੀਂ ਏਕੇ ਤੋਂ ਰੁਕੇ ਹੋਏ ਹਾਂ, ਪਰ ਉਸ ਤੋਂ ਪਹਿਲਾਂ ਮਤਾ ਵੀ ਐਂਟਰ ਹੋ ਸਕਦਾ, ਪਰ ਜਿਹੜਾ ਇੱਕ ਹੈ, ਏਕੇ ਨੂੰ ਤਾਂ ਪਹਿਲਾਂ ਤੁਸੀਂ ਇਕਜੁੱਟਤਾ ਤਾਂ ਸ਼ੋਅ ਕਰੋ ਨਾ ਕੇਂਦਰ ਸਰਕਾਰ ਦੇ ਅੱਗੇ, ਉਹ ਕਿਉਂ ਨਹੀਂ ਹੋ ਰਹੀ ਹੈ ਜੀ?
ਦੇਖੋ, ਸੰਯੁਕਤ ਮੋਰਚੇ ਨੇ ਤਾਂ ਏਕਤਾ ਸੋਹ ਕੀਤੀ ਆ। ਜਦੋਂ ਅਸੀਂ ਮੋਗੇ ਦੀ ਰੈਲੀ ਕੀਤੀ ਆ, ਮੋਗੇ ਦੀ ਰੈਲੀ ਤੋਂ ਬਾਅਦ ਦਸ ਤਰੀਕ ਨੂੰ ਜਣੀ ਇੱਥੇ ਅਰਥੀ ਫੂਕ ਮੁਜ਼ਾਹਰੇ ਹੋਏ ਨੇ, ਉਹਦੇ 'ਚ ਅਸੀਂ ਪਿੰਡਾਂ ਦੇ ਵਿੱਚੋਂ ਵੀ ਕਿਹਾ ਵੀ ਆਓ ਆਪਾਂ ਸਾਰੀਆਂ ਜਥੇਬੰਦੀਆਂ ਨੂੰ ਸੱਦਾ ਦਈਏ, ਆਓ ਆਪਾਂ ਇਕੱਠੇ ਹੋ ਕੇ ਕਰੀਏ। ਤੇਰਾਂ ਤਰੀਕ ਨੂੰ ਲੋਹੜੀ ਵਾਲੇ ਦਿਨ ਦੇ ਉੱਤੇ ਵੀ ਆਪਾਂ ਇਕੱਠੇ ਹੋ ਕੇ ਡਰਾਫਟਾਂ ਦੀਆਂ ਆਪੇ ਸਾੜੀਏ। ਸੰਯੁਕਤ ਮੋਰਚੇ ਵੱਲੋਂ ਕੋਈ ਗੱਲ ਨਹੀਂ ਹੈ। ਅਸੀਂ ਤਾਂ ਹੁਣ ਵੀ ਕਹਿੰਦੇ ਆ, ਅਸੀਂ ਤਾਂ ਹੁਣ ਵੀ ਉਹਨਾਂ ਨੂੰ ਚਿੱਠੀ ਦੁਬਾਰੇ ਭੇਜੀ ਆ ਭਰਾਵਾਂ ਨੂੰ ਵੀ ਆਓ ਪੰਜਾਬ ਭਵਨ ਦੇ ਵਿੱਚ ਚੰਡੀਗੜ੍ਹ, ਬਾਰਾਂ ਤਰੀਕ ਨੂੰ ਅਸੀਂ ਫੇਰ ਸੰਯੁਕਤ ਮੋਰਚੇ ਨੇ ਮੀਟਿੰਗ ਸੱਦ ਲਈ ਉਹਨਾਂ ਨਾਲ ਵੀ ਸਰਕਾਰ ਭਾਈ ਸਾਨੂੰ ਪਾੜਨਾ ਚਾਹੁੰਦੀ ਆ। ਹੁਣ ਸਰਕਾਰ ਨੇ ਸੱਦਾ ਦਿੱਤਾ, ਉਹਨਾਂ ਦੋ ਫੋਰਮਾਂ ਨੂੰ ਸੱਦਾ ਦਿੱਤਾ ਮੀਟਿੰਗ ਦਾ। ਇਸ ਕਰਕੇ ਜਦੋਂ ਤਿੰਨ ਫੋਰਮ ਇਕੱਠੇ ਹੋਣ ਲੱਗੇ, ਉਹ ਤਿੰਨੇ ਫੋਰਮਾਂ ਨੂੰ ਪਾੜਨ ਵਾਸਤੇ ਸਰਕਾਰ ਨੇ ਤਾਂ ਉਹਨਾਂ ਦੋ ਫੋਰਮਾਂ ਨੂੰ ਫਿਰ ਸੱਦਾ ਦਿੱਤਾ ਹੈਗਾ। ਇਸ ਕਰਕੇ ਤਾਂ ਇਹ ਭਰਾ ਉਹ ਭਰਾ ਵੀ ਸੋਚਣ ਵੀ ਸਰਕਾਰ ਸਾਨੂੰ ਪਾੜਨਾ ਚਾਹੁੰਦੀ, ਅਸੀਂ ਇਹਨੂੰ ਗੱਲ ਨੂੰ ਲਵੇ ਲਾਈਏ।
ਇਹਦੇ ਵਿੱਚ ਇੱਕ ਸਵਾਲ ਜ਼ਰੂਰ ਉੱਠਦਾ ਕਿ ਸਰਕਾਰ ਹੈ ਜਿਹੜੀ ਦੋ ਤਿੰਨਾਂ ਫੋਰਮਾਂ ਨੂੰ ਇਕੱਠੇ ਨਹੀਂ ਹੋਣ ਦੇਣਾ ਚਾਹੁੰਦੀ, ਮੰਨਦੇ ਆ, ਪਰ ਤੁਸੀਂ ਕਿਉਂ ਨਹੀਂ ਇਕੱਠੇ ਹੋ ਰਹੇ? ਕਿਉਂਕਿ ਕਿਉਂ ਮੌਕਾ ਦੇ ਰਹੇ ਹੋ ਸਰਕਾਰ ਨੂੰ?
ਨਹੀਂ, ਅਸੀਂ ਤਾਂ ਦੇਖੋ ਫੇਰ ਮੀਟਿੰਗ ਕੀਤੀ ਆ। ਅਸੀਂ ਤਾਂ ਇਹ ਵੀ ਕਿਹਾ ਵੀ ਸਰਕਾਰ ਵੀ ਉਹ ਮੀਟਿੰਗ ਨੂੰ ਜਿਹੜੀ ਚੌਦਾਂ ਦੀ ਮੀਟਿੰਗ ਕੀਤੀ ਆ ਉਹਨੂੰ ਨੇੜੇ ਲਿਆਵੇ ਤੇ ਜਿੰਨੀਆਂ ਧਿਰਾਂ ਲੜ ਰਹੀਆਂ ਨੇ ਉਹਨਾਂ ਨੂੰ ਸਾਰਿਆਂ ਨੂੰ ਭਰੋਸੇ 'ਚ ਲੈ ਕੇ ਸਾਰਿਆਂ ਨਾਲ ਮੀਟਿੰਗ ਕਰੇ। ਉਹਨਾਂ ਭਰਾਵਾਂ ਨਾਲ ਵੀ ਅਸੀਂ ਮੀਟਿੰਗ ਕਰ ਰਹੇ ਹਾਂ, ਦੂਜਿਆਂ ਨਾਲ, ਸਾਡਿਆਂ ਨਾਲ।
ਅੱਜ ਦਾ ਜਿਹੜਾ ਮਾਰਚ ਆ, ਕਿੰਨਾ ਟਰੈਕਟਰ ਇਕੱਠਾ ਹੋਏਗਾ, ਕਿੱਥੇ ਤੋਂ ਕਿੱਥੇ ਤੱਕ ਮਾਰਚ ਜਾਣਾ?
ਦੇਖੋ, ਇਹ ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਇਕੱਠੇ ਹੋਣਗੇ। ਇੱਥੋਂ ਜਣੀ ਜਿਹੜਾ ਅਸੀਂ ਘਰਾਚੋਂ ਅੱਡੇ ਤੇ ਖੜ੍ਹੇ ਆ, ਜਿਹਦੇ 'ਚ ਰਾਜੇਵਾਲ ਜਥੇਬੰਦੀ ਹੈਗੀ ਆ, ਡਕੌਂਦਾ ਜਥੇਬੰਦੀ ਹੈਗੀ ਆ, ਉਗਰਾਹਾਂ ਜਥੇਬੰਦੀ ਹੈਗੀ ਆ, ਇਹ ਜਥੇਬੰਦੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਜਥੇਬੰਦੀਆਂ ਨੇ, ਘਰਾਚੋਂ ਅੱਡੇ ਤੋਂ ਇਕੱਠੇ ਹੋ ਕੇ ਭਵਾਨੀਗੜ੍ਹ ਦੇ ਬਾਜ਼ਾਰ ਵਿੱਚ ਦੀ ਮਾਰਚ ਕਰਕੇ ਅਸੀਂ ਰੋਡ ਦੇ ਉੱਤੇ ਟਰੈਕਟਰ ਖੜਾਵਾਂਗੇ। ਉੱਥੇ ਸਾਡੇ ਆਗੂ ਸੰਬੋਧਨ ਵੀ ਕਰਨਗੇ। ਇਸ ਕਰਕੇ ਇਹ ਮਾਰਚ ਆਪਰੇਟ ਅੱਜ ਇਸ ਤਰੀਕੇ ਨਾਲ ਉਹ ਜਿਹੜੇ ਭਰਾ ਨੇ ਜਾਣੀ ਵੱਡੀ ਪੱਧਰ ਤੇ ਅੱਜ ਸੈਲੋ ਦੇ ਗੋਦਾਮਾਂ ਅੱਗੇ ਵੀ ਖੜਨਾ ਹੈਗਾ। ਇਹ ਆਉਣ ਵਾਲੇ ਦਿਨਾਂ 'ਚ ਏਕਤਾ ਵਧੂਗੀ ਤੇ ਸਰਕਾਰ ਦੀਆਂ ਸਾਰੀਆਂ ਨੀਤੀਆਂ ਨੇ ਫੁੱਟ ਪਾਊ ਨੀਤੀਆਂ ਨੇ ਜਿਹੜੀਆਂ ਸਰਕਾਰ ਆਉਣ ਵਾਲੇ ਦਿਨਾਂ 'ਚ ਸਰਕਾਰ ਇਹ ਮਾਤ ਪਾਉਣਗੇ।
ਬਿਲਕੁਲ ਜੀ, ਜਿਹੜੀਆਂ ਸਰਕਾਰ ਵੱਲੋਂ ਫੁੱਟ ਪਾਊ ਨੀਤੀਆਂ ਨੇ ਉਹਨਾਂ ਨੂੰ ਮਾਤ ਦੇਣ ਲਈ ਦੁਬਾਰਾ ਤੋਂ ਫੇਰ ਮੀਟਿੰਗ ਹੋਣੀ ਆ। ਮੀਟਿੰਗ ਦੇ ਵਿੱਚ ਜਿਹੜਾ ਇੱਕ ਹੈ ਉਹ ਕੀਤਾ ਜਾਣਾ ਸੀ। ਗੁਰਮੀਤ ਸਿੰਘ ਨਾਲ ਗੱਲ ਕਰਾਂਗੇ ਕਿਉਂਕਿ ਡਕੌਂਦਾ ਗਰੁੱਪ ਦੇ ਗੁਰਮੀਤ ਸਿੰਘ ਇੱਥੇ ਪਹੁੰਚੇ ਨੇ। ਗੁਰਮੀਤ ਜੀ, ਰਾਜੇਵਾਲ ਗਰੁੱਪ ਦੇ ਰਾਜੇਵਾਲ, ਤੁਸੀਂ ਵੀ ਲਗਾਤਾਰ ਜਿਹੜੀਆਂ ਮੀਟਿੰਗਾਂ ਕਰ ਰਹੇ ਹੋ, ਅੱਜ ਜਿਹੜਾ ਹੈਗਾ ਟਰੈਕਟਰ ਮਾਰਚ ਹੈ ਖੜਾਉਣਾ, ਇਹਦੇ ਬਾਰੇ ਕੀ ਕਹਿਣਾ?
ਅੱਜ ਸੰਯੁਕਤ ਮੋਰਚੇ ਵੱਲੋਂ ਸਾਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ, ਕਿਉਂਕਿ ਜਿਹੜਾ ਸੈਂਟਰ ਸਰਕਾਰ ਨੇ ਉਹ ਪਾਲ ਕਾਲੇ ਕਾਨੂੰਨਾਂ ਵਾਲੀਆਂ ਕਾਪੀਆਂ ਟੇਢੇ ਢੰਗ ਨਾਲ ਸੂਬਾ ਸਰਕਾਰਾਂ ਨੂੰ ਭੇਜੀਆਂ ਨੇ ਵੀ ਇਹਨਾਂ ਨੂੰ ਲਾਗੂ ਕਰੋ।
ਉਹੀ ਨੇ ਉਹ ਖਤਰਨਾਕ, ਜੋ ਮੰਡੀ ਸਿਸਟਮ ਨੂੰ ਤੋੜਨਾ ਚਾਹੁੰਦੇ ਨੇ, ਉਹ ਸਾਰਾ ਕਾਰਪੋਰੇਟ ਦੇ ਹਵਾਲੇ ਕਰਨਾ ਚਾਹੁੰਦੇ ਨੇ। ਸਾਡੀਆਂ ਜ਼ਮੀਨਾਂ, ਸਾਡੀ ਖੇਤੀਬਾੜੀ ਸਾਰੀ ਉਹਨਾਂ ਨੂੰ ਸੰਭਾਉਣੀ ਚਾਹੁੰਦੀ ਹੈ। ਸਰਕਾਰ ਦੀ ਨੀਤੀ ਬਹੁਤ ਮਾੜੀ ਹੈ ਜੀ ਇਸ
ਬਿਲਕੁਲ ਜੀ, ਸਰਕਾਰ ਦੀ ਨੀਤੀ ਮਾੜੀ ਹੋਣ ਕਰਕੇ ਕਿਸਾਨਾਂ ਨੂੰ ਅੱਜ ਜਿੱਥੇ ਛਿਹੱਤਰਵਾਂ ਗਣਤੰਤਰ ਦਿਵਸ ਮਨਾ ਰਿਹਾ, ਉੱਥੇ ਕਿਸਾਨਾਂ ਨੂੰ ਰੋਸ ਵਜੋਂ ਆਪਣੇ ਟਰੈਕਟਰ ਸੜਕਾਂ ਦੇ ਉੱਤੇ ਲਿਆ ਕੇ ਖੜੇ ਕਰਨੇ ਪਏ ਨੇ, ਕਿਉਂਕਿ ਰੋਸ ਹੈ ਕਿਸਾਨਾਂ ਦੇ ਪਾਸੇ ਵਿੱਚ। ਜਿੱਥੇ ਦੂਜੇ ਪਾਸੇ ਜਿਹੜੀਆਂ ਸਰਕਾਰਾਂ ਨੇ ਅੱਜ ਵੱਡੀਆਂ ਵੱਡੀਆਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ ਕਿ ਅਸੀਂ ਹਰ ਵਰਗ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਾਂਗੇ, ਉੱਥੇ ਹੀ ਜਿਹੜੇ ਕਿਸਾਨ ਨੇ ਉਹਨਾਂ ਦੇ ਵਿੱਚ ਵੱਡਾ ਰੋਸ ਹੈ। ਰੋਸੇ ਵਜੋਂ ਅੱਜ ਜਿਹੜੇ ਟਰੈਕਟਰ ਮਾਰਚ ਨੇ ਉਹ ਕੱਢੇ ਜਾ ਰਹੇ ਨੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਭੀਮ ਚੰਦ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।